ਦੋਸਤੋ, ਅੱਜ ਆਪਾਂ ਪਹੁੰਚੇ ਪਸ਼ੂ ਮੰਡੀ ਮੌੜ, ਜਿਹੜੀ ਕਿ ਮਹੀਨੇ ਦੇ ਵਿੱਚ ਇੱਕ ਵਾਰੀ ਲੱਗਦੀ ਆ ਤੇ ਹਰੇਕ ਮਹੀਨੇ ਦੀ ਵੀਹ ਤਰੀਕ ਨੂੰ ਮੰਡੀ ਲੱਗਦੀ ਆ ਇਹ। ਤੇ ਅੱਜ ਵੀਹ ਨੌ ਦੋ ਹਜ਼ਾਰ ਚੌਵੀ ਤੇ ਮੰਡੀ ਇਹ ਮੱਝਾਂ ਦੇ ਲਈ ਮਸ਼ਹੂਰ ਆ। ਗਾਂ ਕੋਈ ਟਾਮ ਹੀ ਆ ਜਾਂਦੀ ਆ ਤੇ ਸਾਰੀਆਂ ਤਕਰੀਬਨ ਮੱਝਾਂ ਹੀ ਹੁੰਦੀਆਂ ਇਸ ਮੰਡੀ ਦੇ ਉੱਤੇ। ਟੌਪ ਤੋਂ ਟੌਪ ਕੁਆਲਿਟੀ ਦੀਆਂ ਮੱਝਾਂ ਇਸ ਮੰਡੀ ਦੇ ਉੱਤੇ ਪਹੁੰਚਦੀਆਂ ਗੀਆਂ ਤੇ ਮੰਡੀ ਅੱਜ ਬਹੁਤ ਭਰੀ ਹੋਈ ਹੈਗੀ ਤੇ ਗਾਹਕ ਵੀ ਚੰਗਾ ਫਿਰਦਾ ਗਾ। ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦਿਖਾਵਾਂਗੇ ਚੰਗੇ ਚੰਗੇ ਜਾਨਵਰ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਟੌਪ ਤੋਂ ਟੌਪ ਕੁਆਲਿਟੀ ਦੀਆਂ ਮੱਝਾਂ ਇਸ ਮੰਡੀ ਦੇ ਉੱਤੇ ਪਹੁੰਚਦੀਆਂ, ਤੁਸੀਂ ਦੇਖ ਸਕਦੇ ਹੋ। ਸਿਰੇ ਤੋਂ ਸਿਰੇ ਦੀਆਂ ਸ਼ੌਕੀਨ ਦੁੱਧ ਵਾਲੀਆਂ, ਚੰਗੇ ਕੱਦ ਕਾਠ ਵਾਲੀਆਂ ਝੋਟੀਆਂ ਤੁਹਾਨੂੰ ਇਸ ਮੰਡੀ ਤੋਂ ਮਿਲ ਜਾਣਗੀਆਂ। ਜਿਹੇ ਜਿਹੀ ਵੀ ਤੁਸੀਂ ਮੱਝ ਝੋਟੀ ਖਰੀਦਣੀ ਚਾਹੋ, ਤੁਹਾਨੂੰ ਉਹੋ ਜਿਹੀ ਮਿਲ ਜੂਗੀ। ਬੂਰੀਆਂ ਮੱਝਾਂ ਵੀ ਮਿਲ ਜਾਣਗੀਆਂ। ਸਭ ਤਰ੍ਹਾਂ ਦਾ ਤੁਹਾਨੂੰ ਮਾਲ ਇੱਥੋਂ ਮਿਲ ਜੂਗਾ, ਤੁਸੀਂ ਖਾਲੀ ਨਹੀਂ ਜਾਓਗੇ। ਚੰਗੀ ਤੋਂ ਚੰਗੀ ਕੁਆਲਿਟੀ ਤੇ ਕੋਈ ਨਾਰਮਲ ਰੇਂਜ ਲੈਣੀ ਆ ਤਾਂ ਨਾਰਮਲ ਰੇਂਜ ਦੀ ਵੀ ਮਿਲ ਜੂਗੀ। ਹਰੇਕ ਤਰ੍ਹਾਂ ਦਾ ਤੁਹਾਨੂੰ ਮਾਲ ਮਿਲ ਜੂਗਾ ਤੇ ਇੱਥੇ ਆ ਕੇ ਤੁਸੀਂ ਆਪਦੀ ਦੇਖ ਪਰਖ ਕਰਕੇ ਤੇ ਤੁਸੀਂ ਖਰੀਦ ਸਕਦੇ ਹੋ। ਤੇ ਅੱਜ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਤੇ ਦਿਖਾਉਂਦੇ ਹਾਂ ਤੁਹਾਨੂੰ ਚੰਗੇ ਚੰਗੇ ਜਾਨਵਰ। ਦੋਸਤੋ, ਤੁਹਾਨੂੰ ਆਪਾਂ ਇੱਕ ਨੀਲੀ ਰਾਵੀ ਦੀ ਝੋਟੀ ਦਿਖਾਉਂਦੇ ਆਂਗੇ। ਦੇਖ ਸਕਦੇ ਹੋ, ਕੱਦ ਕਾਠ ਦਰਮਿਆਨੇ ਦੇ ਵਿੱਚ ਹੈਗੀ, ਪਿੱਠ ਪੂੜਾ ਚੰਗਾ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਥਣ ਥੁਣ ਬਹੁਤ ਵਧੀਆ ਹੈਗੇ। ਰਾਜਸਥਾਨ ਦੀ ਆ। ਫੇਸ ਕੁਆਲਿਟੀ, ਸਿੰਗ ਸੁੰਗ ਦੇਖ ਸਕਦੇ ਹੋ।
ਮੁੱਲ ਇੱਥੇ ਪੁੱਛੋ ਤੂੰ ਕਾ ਖੜੇ ਆ।
ਕੀ ਰੇਟ ਕੀ ਹੈ ਇਹਦਾ?
ਮੁੱਲ ਕਰਦੇ ਆ ਲੱਖ ਰੁਪਇਆ।
ਕਿੰਨੇ ਦੇਣੀ ਆ?
ਨੱਬੇ ਹਜ਼ਾਰ ਦਾ।
ਨੱਬੇ ਦੀ। ਚੱਲ ਬਾਕੀ ਡਿਟੇਲ ਗਾਂਹ ਪੁੱਛਦੇ ਆ। ਲੱਖ ਰੁਪਈਆ ਮੁੱਲ ਆ ਬਈ ਇਹਦਾ ਤੇ ਨੱਬੇ ਦੀ ਦੇਣੀ ਆ ਬਾਈ ਕਹਿੰਦਾ, ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ ਗਾ। ਹੋਰ ਸੌ ਪੜਦੇ ਹੁੰਦੇ ਆ ਗਾਹਾਂ, ਬਾਈ ਕਹਿੰਦਾ ਗਾਹਕ ਖੜੇ ਹੈਗੇ, ਹੁੰਦਾ ਹੀ ਆ। ਤੇ ਬਾਕੀ ਤੁਸੀਂ ਅਗਾੜੀ ਦੇਖ ਸਕਦੇ ਹੋ ਤੇ ਬੈਕ ਸਾਈਡ ਤੋਂ ਥਣ ਦੇਖ ਸਕਦੇ ਹੋ, ਥਣਾਂ 'ਚ ਵਿੱਥੀ ਬੁੱਥੀ ਚੰਗੀ ਹੈਗੀ ਤੇ ਪਿੱਠ ਪੂੜਾ ਵੀ ਵਧੀਆ ਹੈਗਾ ਪੂਰਾ। ਤੇ ਬਾਕੀ ਡਿਟੇਲ ਆਪਾਂ ਇਹਦੀ ਪੁੱਛ ਲੈਂਦੇ ਹੈਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਜਿਹੜੀ ਆਪਾਂ ਇਹ ਨੀਲੀ ਰਾਵੀ ਝੋਟੀ ਤੋਰ ਕੇ ਦਿਖਾਈ ਆ, ਕੀ ਡਿਟੇਲ ਆ, ਕਿਹੜਾ ਸੂਆ ਇਹ?
ਹਾਂਜੀ। ਦੂਜਾ ਹੀ ਸੂਆ ਬਾਈ ਜੀ।
ਸੂਈ ਵੀ ਆ?
ਸੂਈ ਸਵਾਈ।
ਕਿੰਨੇ ਦਿਨ ਹੋ ਗਏ?
ਸੂਈ ਹੋ ਗਈ ਇਹ ਪੰਜ ਦਿਨਾਂ ਦੀ।
ਪੰਜਾਂ ਦਿਨਾਂ ਦੀ।
ਹਾਂਜੀ।
ਬੱਚਾ
ਮਗਰ ਕੱਟਾ।
ਕੱਟਾ ਹੈਗਾ? ਠੀਕ ਆ। ਤੇ ਦੁੱਧ ਕਿੰਨਾ ਹੋਊ ਹੁਣ? ਬੌਲੇ 'ਚ ਹੀ ਆ ਪਰ ਹਨਾ,
ਦੁੱਧ ਦੁੱਧ ਬਾਰਾਂ ਲੀਟਰ ਬੋਲੀ ਤਿਆਰ ਹੈ, ਦੁੱਧ ਪੰਦਰਾਂ ਲੀਟਰ ਦੇਊਗੀ ਝੋਟੀ।
ਤਿਆਰ ਆ। ਪੰਦਰਾਂ ਲੀਟਰ ਦੇਊਗੀ ਐਨ ਜਮਾ ਤਸੱਲੀ ਆਪਣੀ?
ਹਾਂਜੀ। ਤਸੱਲੀ ਵਾਲੀ ਬਈ ਜੀ।
ਠੀਕ ਆ। ਤੇ ਮੁੱਲ ਤਾਂ ਦੱਸ ਹੀ ਦਿੱਤਾ ਹਨਾ।
ਹਾਂਜੀ।
ਕੰਮ ਵਪਾਰ ਦਾ?
ਹਾਂਜੀ।
ਏਰੀਆ ਕਿਹੜਾ?
ਰਾਜਸਥਾਨ।
ਖਾਸ ਹੀ ਰਾਜਸਥਾਨ।
ਹਾਂਜੀ।
ਆਓ ਤੁਸੀਂ ਆਉਨੇ ਹਰੇਕ ਮੰਡੀ ਦੀ ਹੈ ਨਾ?
ਹਾਂਜੀ ਹਾਂਜੀ, ਜ਼ਿਲ੍ਹਾ ਹਨੂੰਮਾਨਗੜ੍ਹ।
ਠੀਕ, ਜ਼ਿਲ੍ਹਾ ਹਨੂਮਾਨਗੜ੍ਹ।
ਹਾਂਜੀ।
ਸਾਰੀਆਂ ਮੰਡੀਆਂ ਹੀ ਤੁਸੀਂ ਲਾਉਂਦੇ ਹੋ ਪੰਜਾਬ ਦੀਆਂ ਹਨਾ?
ਹਰ ਮੰਡੀ ਜਾਂਦੇ ਆ।
ਤੇ ਕਿੰਨੇ ਕੁ ਪਸ਼ੂ ਲੈ ਕੇ ਆਉਂਦੇ ਹੁੰਦੇ ਹੋ?
ਬਾਈ ਅੱਠ ਮੱਝਾਂ ਲੈ ਕੇ ਆਏ ਆ।
ਅੱਠ ਲੈ ਕੇ ਆਏ ਹੋ, ਠੀਕ ਆ। ਤੇ ਹੋਰ ਕਿਹੜੀਆਂ ਗਈਆਂ?
ਸਾਰੀਆਂ ਹੀ ਆਪਣੀਆਂ ਇੱਥੋਂ ਲੈ।
ਆਹ ਇਧਰੋਂ ਵੀ ਹੈ, ਠੀਕ ਆ।
ਹਾਂਜੀ।
ਤੇ ਬਾਕੀ ਇੱਧਰ ਚੰਗੀਆਂ ਖੜੀਆਂ ਹਨਾ? ਠੀਕ ਆ।
ਇੱਕ ਤੁਹਾਨੂੰ ਆਹ ਮੱਝ ਤੋਰ ਕੇ ਦਿਖਾਉਂਦੇ ਆ, ਬਾਕੀ ਡਿਟੇਲ ਆਪਾਂ ਊਂ ਲੈ ਦਾਂਗੇ ਕਿਉਂਕਿ ਪਸ਼ੂ ਵਾਹਵਾ ਗੇ ਬਾਈਆਂ ਕੋਲੇ, ਸਾਰੇ ਤਾਂ ਫਿਰ ਤੋਰ ਕੇ ਦਿਖਾਏ ਨਹੀਂ ਜਾ ਸਕਦੇ। ਤੇ ਮੱਝ ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਤਾਂ ਛੋਟੇ ਦੇ ਵਿੱਚ ਆ ਤੇ ਬਾਕੀ ਆਰਡਰ ਬਹੁਤ ਵਧੀਆ ਬਣਿਆ ਵਾ।
ਦੁੱਧ ਬਹੁਤ ਹੈ।
ਤੇ ਲੇਵਾ ਦੇਖ ਸਕਦੇ ਹੋ ਥਣਾਂ 'ਚ ਵਿੱਥੀ ਤੇ ਨਾੜਾਂ ਨੂੜਾਂ ਤੇ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ। ਤੇ ਬਾਕੀ ਪਿੱਠ ਪੁੜੇ ਦੀ ਚੰਗੀ ਆ, ਸੰਭੀ ਵੀ ਚੰਗੀ ਆ, ਬਸ ਕੱਦ ਤੇ ਕੋਈ ਕਮੀ ਆ। ਸਿੰਗ ਥੋੜ੍ਹੇ ਜਿਹਾ ਖੁੱਲੇ ਹੋ ਕੇ ਮੁੜੇ ਵੇ ਆ ਤੇ ਪਰ ਹੈ ਕੁੰਡੇ ਆ। ਪੰਦਰਾਂ ਲੀਟਰ ਬਾਈ ਕਹਿੰਦਾ ਤਿਆਰ ਆ। ਤੇ ਬਾਕੀ ਆਪਾਂ ਪੁੱਛ ਲੈਂਦੇ ਆ ਡਿਟੇਲ ਬਾਕੀ ਇਹਦੀ ਸਾਰੀ, ਹੋਰ ਕੀ ਡਿਟੇਲ ਹੈ ਇਹਦੀ। ਆਰਡਰ ਸੋਹਣਾ ਹੈਗਾ, ਵਿੱਥੀ ਬਹੁਤ ਆ ਥਣਾਂ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਤੇ ਬੈਕ ਨੂੰ ਵੀ ਆਰਡਰ ਵਧੀਆ ਦਿਖਾਉਂਦੀ ਹੈਗੀ। ਤੇ ਬਾਕੀ ਬੱਚੇ ਆ ਜਿਹੜੇ ਉਹ ਇਹਦੇ ਮੂਹਰੇ ਤੁਸੀਂ ਦੇਖ ਸਕਦੇ ਹੋ। ਤੇ ਇਹਦੀ ਵੀ ਆਪਾਂ ਡਿਟੇਲ ਪੁੱਛ ਲੈਂਦੇ ਆ ਬਾਈ ਤੋਂ। ਜਿਹੜੀ ਇਹ ਆਪਾਂ ਬਈ ਤੋਰ ਕੇ ਦਿਖਾਈ ਆ ਮੱਝ, ਇਹਦੀ ਕੀ ਡਿਟੇਲ ਆ, ਕਿਹੜਾ ਸੂਆ ਸੂਈ ਵੀ ਆ?
ਹਾਂਜੀ। ਇਹ ਬਾਈ ਜੀ ਤੀਜਾ ਸੂਆ ਸੂਈ ਹੈ।
ਤੀਜਾ ਸੂਆ।
ਹਾਂਜੀ।
ਕਿੰਨੇ ਦਿਨ ਹੋ ਗਏ?
ਸੂਈ ਨੂੰ ਹੋ ਗਏ ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨ। ਤੇ ਕੰਡੇ ਵਾਲਾ ਜਮਾ ਕਿੰਨਾ ਤਿਆਰ ਆ?
ਪੰਦਰਾਂ ਲੀਟਰ ਹੈ ਬਾਈ ਜੀ ਕੰਡੇ ਵਾਲਾ, ਚਾਰ ਟਾਈਮ ਚੋਲੇ ਭਲਾ।
ਜਮਾ ਠੀਕ ਆ, ਚੋ ਕੇ ਕੰਡੇ ਤੇ ਧਰ ਕੇ ਲਿਜਾ ਸਕਦਾ।
ਬਿਲਕੁਲ ਬਾਈ ਜੀ।
ਠੀਕ ਆ। ਤੇ ਬੱਚਾ ਮਗਰ ਕੱਟਾ।
ਕੱਟਾ ਜੀ।
ਸੂਆ ਕਿਹੜਾ?
ਤੀਜਾ।
ਸੂਆ ਤੀਜਾ।
ਹਾਂਜੀ।
ਤੇ ਮੁੱਲ
ਮੁੱਲ ਬਾਈ ਜੀ ਪਚਾਨਵੇਂ ਹਜ਼ਾਰ ਦੀ ਦੇ ਦਿਆਂਗੇ।
ਪਚਾਨਵੇਂ ਦੀ ਦੇਣੀ ਆ ਬਸ। ਠੀਕ ਆ, ਮਾੜਾ ਮੋਟਾ ਮਾਨ ਤਾਨ ਜੇ ਹੋਊਗਾ।
ਹਾਂ ਨਾ ਉਹ ਕੋਈ ਨਹੀਂ, ਹੋ ਜੂ ਮਾਨਤਾਨ ਹੋ ਜੂਗਾ।
ਠੀਕ ਆ। ਤੇ ਇੱਕ ਵਾਰੀ ਐਡਰੈਸ ਬੋਲ ਦੇ ਤੇ ਨੰਬਰ ਬੋਲ ਦੇ।
ਜ਼ਿਲ੍ਹਾ ਹਨੂੰਮਾਨਗੜ੍ਹ, ਪਿੰਡ ਵਨਵਾਲਾ, ਨੰਬਰ ਹੈ ਤਰੇਹਠ ਸੱਤ ਅੱਸੀ
ਠੀਕ ਆ, ਠੀਕ ਆ।
ਸੱਪਨ ਛੇੜ।
ਤਰੇਹਠ ਤਰੇਹਠ ਸੱਤ ਅੱਸੀ ਚੌਦਾਂ ਛੇ ਇਕਿਆਸੀ, ਤਰੇਹਠ ਸੱਤ ਅੱਸੀ ਚੌਦਾਂ ਛੇ ਇਕਿਆਸੀ।
ਤਰੇਹਠ ਚੌਦਾਂ ਛੇ ਇਕਿਆਸੀ। ਹਾਂਜੀ
ਤੇ ਜੇ ਮਤਲਬ ਤੁਹਾਡਾ ਜਿੱਥੇ ਤੁਹਾਡਾ ਏਰੀਆ ਗਾ ਹਨਾ, ਤੁਹਾਡੇ ਘਰੋਂ ਕਿਸੇ ਨੇ ਪਸ਼ੂ ਖਰੀਦਣੇ ਆ ਤੇ ਘਰੋਂ ਵੀ ਖਰੀਦ ਸਕਦਾ,
ਹਾਂਜੀ। ਮੈਂ ਬੇਚਿੰਤ ਹੋ ਗਿਆ, ਉਹ ਰਹਿਣੇ ਦੀ ਸੁਵਿਧਾ ਸਭ ਕੁਛ ਬੇਚਿੰਤ ਹੋ ਗਿਆ।
ਸਾਰਾ ਕੁਝ ਮਿਲੂਗਾ, ਰਹਿਣ ਦਾ ਪ੍ਰਬੰਧ ਸਾਰਾ, ਤੇ ਪਸ਼ੂ ਚੰਗੇ ਤੋਂ ਚੰਗੇ ਮਿਲ ਜਾਣਗੇ।
ਬਿਲਕੁਲ, ਖਾਣੇ ਪਾਣੀ ਦਾ ਸਭ ਟੌਪ ਤੋਂ ਟੌਪ ਬਾਈ ਜੀ, ਕੀ ਜੀ ਕਹੋਗੇ ਉਹ ਜੀ ਦਵਾ ਦਿਆਂਗੇ।
ਠੀਕ ਆ, ਜਿਹੇ ਜਿਹਾ ਪਸ਼ੂ ਚਾਹੀਦਾ ਉਹੋ ਜਿਹਾ ਮਿਲ ਜੂ ਵੀ, ਜਾਣੀ ਕਿ ਖਾਲੀ ਨਹੀਂ ਮੁੜੂਗਾ ਹਨਾ।
ਨਾ ਨਾ ਨਾ, ਖਾਲੀ ਥੋੜੀ ਮੋੜ ਦਿਆਂਗੇ।
ਠੀਕ ਆ, ਠੀਕ ਆ ਬਾਈ, ਧੰਨਵਾਦ। ਲੋ ਵੀ ਦੋਸਤੋ, ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਦੋ ਝੋਟੀਆਂ, ਦੋ ਪਸ਼ੂ ਤੁਹਾਨੂੰ ਦਿਖਾਤੇ ਆਪਾਂ, ਤੇ ਬਾਕੀ ਪਸ਼ੂ ਹੋਰ ਵੀ ਆ, ਚਲੋ ਇੰਨੇ ਤੋਰ ਕੇ ਦਿਖਾਉਣੇ ਔਖੇ ਹੈਗੇ। ਤੇ ਜਿਹਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਹਰੇਕ ਮੰਡੀ ਤੇ ਵੀ ਅਸੀਂ ਪਹੁੰਚਦੇ ਆ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋਗੇ। ਤੇ ਬਾਕੀ ਉਧਰਲੇ ਏਰੀਏ ਦੇ ਤੁਸੀਂ ਘਰੋਂ ਵੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਆਜੋ ਤੁਹਾਨੂੰ ਆਪਾਂ ਅੱਗੇ ਚੰਗੇ ਪਸ਼ੂ ਹੋਰ ਦਿਖਾਉਂਦੇ ਆਂਗੇ। ਤੇ ਬਾਕੀ ਮੰਡੀ ਦਾ ਤੁਸੀਂ ਮਾਹੌਲ ਨਾਲ ਦੀ ਨਾਲ ਦੇਖ ਲਓ। ਮੰਡੀ ਦੇ ਪਸ਼ੂ ਬਹੁਤ ਚੰਗੇ ਪਹੁੰਚਦੇ ਆ, ਪੂਰੀ ਟੌਪ ਕੁਆਲਿਟੀ ਦੇ ਪਸ਼ੂ ਪਹੁੰਚਦੇ ਆ। ਇੱਧਰ ਸੌਦਾ ਚੱਲੀ ਜਾਂਦਾ, ਤੁਸੀਂ ਦੇਖ ਸਕਦੇ ਹੋ ਮੱਝ ਦਾ। ਚੰਗੀਆਂ ਚੰਗੀਆਂ ਮੱਝਾਂ ਪਹੁੰਚਦੀਆਂ ਇਸ ਮੰਡੀ ਦੇ ਉੱਤੇ। ਇਸ ਮੱਝ ਦਾ ਸੌਦਾ ਚੱਲੀ ਜਾਂਦਾ।
ਥੋੜਾ ਜਿਹਾ ਮੀਂਹ ਦੇ ਨਾਲ ਜ਼ਰੂਰ ਕੰਮ ਖਰਾਬ ਹੋਇਆ ਪਿਆ, ਤੁਸੀਂ ਦੇਖ ਸਕਦੇ ਹੋ। ਉਹ ਉਧਰ ਵੀ ਸੌਦਾ ਚੱਲੀ ਜਾਂਦਾ, ਦੇਖ ਸਕਦੇ ਹੋ ਤੁਸੀਂ, ਧੱਕਾ ਮੁੱਕੀ। ਤੇ ਬਾਕੀ ਮਾਹੌਲ ਤੁਸੀਂ ਮੰਡੀ ਦਾ ਦੇਖ ਸਕਦੇ ਹੋ। ਚਿੱਕੜ ਨਾਲ ਜ਼ਰੂਰ ਬੁਰਾ ਹਾਲ ਹੋਇਆ ਪਿਆ ਹੈਗਾ। ਬਹੁਤ ਸੋਹਣੀ ਨੀਲੀ ਰਾਵੀ ਦੀ ਬੂਰੀ ਮੱਝ ਦਿਖਾਉਂਦੇ ਆ, ਪੂਰੀ ਟੌਪ ਕੁਆਲਿਟੀ ਦੀ ਹੈਗੀ, ਦੇਖ ਸਕਦੇ ਹੋ ਤੁਸੀਂ। ਸਿੰਗਾਂ ਦੀ ਕੁੰਡੀ ਆ ਜਮਾ ਤੇ ਬਾਡੀ ਬਣਤਰ ਬਹੁਤ ਚੰਗੀ ਹੈਗੀ। ਤੇ ਨਾੜਾਂ ਦੇਖ ਸਕਦੇ ਹੋ ਤੇ ਥਣਾਂ ਦਾ ਸਾਈਜ਼, ਥਣਾਂ 'ਚ ਵਿੱਥੀ, ਪਿੱਠ ਪੁੜਾ ਸਾਰੇ ਪੱਖਾਂ ਤੋਂ ਐਨ ਜਮਾ ਸਿਰਾ ਹੈਗੀ। ਬਿਊਟੀ ਵਾਲੀ ਵੀ ਆ, ਬਾਡੀ ਬਣਤਰ ਵੀ ਚੰਗੀ ਆ ਪੂਰੀ, ਤੁਸੀਂ ਦੇਖ ਸਕਦੇ ਹੋ। ਤੇ ਦੁੱਧ ਪੱਖ ਤੋਂ ਵੀ ਪੂਰੀ ਚੰਗੀ ਹੈਗੀ। ਬੈਕ ਸਾਈਡ ਤੋਂ ਪਿੱਠ ਪੁੜਾ ਦੁਬਾਰੇ ਦੇਖ ਸਕਦੇ ਹੋ। ਬੂਰੀ ਨੀਲੀ ਰਾਵੀ ਦੇ ਵਿੱਚ ਪੈਂਦੀ ਆ ਇਹ। ਤੇ ਆਰਡਰ ਬਹੁਤ ਜ਼ਿਆਦਾ ਸੋਹਣਾ ਹੈਗਾ, ਥਣਾਂ 'ਚ ਵਿੱਥੀ ਤੇ ਥਣਾਂ ਦਾ ਸਾਈਜ਼ ਬਹੁਤ ਜ਼ਿਆਦਾ ਵਧੀਆ ਹੈਗਾ। ਹੁਣ ਆਪਾਂ ਇੱਧਰਲੀ ਸਾਈਡ ਤੋਂ ਵੀ ਦਿਖਾ ਦਿੰਨੇ ਆ। ਨਾੜਾਂ ਬਹੁਤ ਵਧੀਆ ਹੈਗੀਆਂ ਤੇ ਥਣਾਂ ਦਾ ਸਾਈਜ਼ ਆ ਉਹ ਵੀ ਬਹੁਤ ਵਧੀਆ ਹੈਗਾ ਤੇ ਸਾਂਭੀ ਬਲੀ ਵੀ ਚੰਗੀ ਐ ਐਨ ਜਮਾਂ ਪੂਰੀ। ਤੇ ਆਪਾਂ ਡਿਟੇਲ ਬਾਈ ਤੋਂ ਪੁੱਛ ਲੈਂਦੇ ਆ ਇਹਦੀ, ਕੀ ਡਿਟੇਲ ਹੈ ਇਹਦੀ, ਕੀ ਗੱਲਬਾਤ ਹੈਗੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਂ ਆਪਣਾ ਕੀ ਆ?
ਨਾਮ ਰਣਜੀਤ ਸਿੰਘ ਆ ਜੀ, ਮੋਹਾਲੀ ਕਲਾਂ ਜੀ, ਮਲੇਰਕੋਟਲਾ।
ਪਿੰਡ ਕਿਹੜਾ ਜੀ? ਜ਼ਿਲ੍ਹਾ? ਜ਼ਿਲ੍ਹਾ ਮਲੇਰਕੋਟਲਾ ਪੈ ਜਾਂਦਾ। ਠੀਕ ਆ ਬਾਈ, ਜਿਹੜੀ ਆਪਾਂ ਇਹ ਝੋਟੀ ਵੇਚਣ ਆਏ ਆਂਗੇ, ਕਿਹੜੇ ਸੂਏ ਆ ਇਹ?
ਹਾਂਜੀ, ਇਹ ਤੀਜੇ ਸੂਏ ਆ ਜੀ।
ਤੀਜੇ ਸੂਏ ਸੂਈ ਆ। ਆਪਣੇ ਘਰ ਦੇ ਹੀ ਆ?
ਹਾਂਜੀ ਹਾਂ, ਸੂਈ ਹੋਈ ਆ ਜੀ, ਘਰ ਦੀ ਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸਤਾਰਾਂ ਅਠਾਰਾਂ ਦਿਨ ਹੋ ਗਏ।
ਸਤਾਰਾਂ ਅਠਾਰਾਂ ਦਿਨ ਹੋ ਗਏ। ਤੇ ਬੱਚਾ
ਬੱਚਾ ਹੈਗਾ ਜੀ, ਬੱਚਾ ਕੱਟਾ ਜੀ।
ਕੱਟਾ ਕੱਟੀ ਆ? ਕੱਟਾ ਹੈਗਾ ਉਹ ਜਿਹੜਾ ਮੂਹਰੇ ਖੜਾ ਕਾਲੇ ਰੰਗ 'ਚ।
ਹਾਂਜੀ ਹਾਂਜੀ ਹਾਂਜੀ, ਕਾਲਾ ਬੱਚਾ।
ਠੀਕ ਆ। ਤੇ ਇਹਦਾ ਹੁਣ ਦੁੱਧ ਕਿੰਨਾ ਖਾਊਗਾ ਜੀ?
ਦੁੱਧ ਹੁਣ ਸਤਾਰਾਂ ਲੀਟਰ ਆ ਜੀ।
ਇਸ ਵਕਤ ਸਤਾਰਾਂ ਲੀਟਰ ਤਿਆਰ ਆ।
ਹਾਂਜੀ ਹਾਂ, ਸਤਾਰਾਂ ਲੀਟਰ ਤਿਆਰ ਆ ਜੀ।
ਠੀਕ ਆ, ਕੋਈ ਤੋਲ ਕੇ ਲਿਜਾ ਸਕਦਾ ਤਸੱਲੀ ਕਰਕੇ?
ਹਾਂ ਜੀ ਹਾਂ ਜੀ, ਕੰਡੇ ਦੇ ਧਰ ਕੇ ਲਿਆ ਸਕਦਾ।
ਠੀਕ ਆ। ਤੇ ਇਹਦਾ ਮੁੱਲ ਕਿੰਨਾ ਰੱਖਿਆ ਆਪਾਂ?
ਮੁੱਲ ਅਸੀਂ ਦੋ ਲੱਖ ਦਸ ਹਜ਼ਾਰ ਮੰਗਦੇ।
ਦੋ ਲੱਖ ਦਸ ਹਜ਼ਾਰ। ਤੇ ਆਪਾਂ ਕਿੰਨੇ ਦੀ ਜਮਾ ਹਾਂ ਨਾ ਲਾਸਟ ਛੱਡਣੀ ਆ?
ਹਾਂ ਨਾ, ਅਸੀਂ ਇੱਕ ਲੱਖ ਪਚਵੰਜਾ ਹਜ਼ਾਰ।
ਪਚਵੰਜਾ? ਇੱਕ ਪਚਵੰਜਾ ਦੀ ਹਾਂ ਨਾ ਗਈ।
ਹਾਂਜੀ
ਠੀਕ ਹੈ, ਵੀ ਇੰਨੇ ਦੀ ਤੁਸੀਂ ਦੇ ਦੋਗੇ ਜਾਣੀ ਕਿ।
ਹਾਂਜੀ
ਠੀਕ ਹੈ, ਜੇ ਮੰਡੀ ਤੇ ਵਿਕਦੀ ਹੈ ਤਾਂ ਠੀਕ ਆ, ਤੇ ਨਹੀਂ ਵੀ ਤੁਹਾਡੇ ਨਾਲ ਸੰਪਰਕ ਕਰ ਸਕਦਾ ਹਨਾ।
ਹਾਂਜੀ ਹਾਂਜੀ।
ਤੇ ਆਪਣਾ ਨੰਬਰ ਦੱਸ ਦਿਓ।
ਨੰਬਰ ਸਤਾਨਵੇਂ ਅੱਠ ਸੌ ਤੇਰਾਂ ਜੀ।
ਸਤਾਨਵੇਂ ਅੱਠ ਸੌ ਤੇਰਾਂ, ਹਾਂਜੀ, ਪੱਚੀ ਇੱਕ ਸੌ ਸਤਾਨਵੇਂ, ਸਤਾਨਵੇਂ ਅੱਠ ਸੌ ਤੇਰਾਂ ਪੱਚੀ ਇੱਕ ਸੌ ਸਤਾਨਵੇਂ।
ਹਾਂਜੀ, ਪੱਚੀ ਇੱਕ ਸੌ ਸਤਾਨਵੇਂ ਸਤਾਨਵੇਂ ਪੱਚੀ ਇੱਕ ਸੌ ਸਤਾਨਵੇਂ ਸਤਾਨਵੇਂ। ਹਾਂਜੀ।
ਠੀਕ ਹੈ ਜੀ, ਧੰਨਵਾਦ। ਉਹ ਵੀ ਦੋਸਤੋ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਬਾਈਆਂ ਦੇ ਨਾਲ। ਝੋਟੀ ਸੋਹਣੀ ਹੈਗੀ, ਬੂਰੀ ਨੀਲੀ ਰਾਵੀ ਦੇ ਵਿੱਚ ਪੈਂਦੀ ਆ, ਦੁੱਧ ਦਾ ਰਿਕਾਰਡ ਵੀ ਚੰਗਾ ਤੇ ਊਂ ਵੀ ਸੋਹਣੀ ਆ, ਆਰਡਰ ਦੀ ਵੀ ਸਾਫ਼ ਆ, ਪੂਰੀ ਸਾਫ਼ ਸੁਥਰੀ ਹੈਗੀ। ਤੇ ਮੰਡੀ ਤੇ ਵਿਕਦੀ ਆ ਤਾਂ ਠੀਕ ਆ, ਨਹੀਂ ਤੁਸੀਂ ਬਾਈਆਂ ਨਾਲ ਕੰਟੈਕਟ ਕਰਕੇ ਤੇ ਝੋਟੀ ਨੂੰ ਤੁਸੀਂ ਖਰੀਦ ਸਕਦੇ ਹੋ। ਨਾਲ ਦੀ ਨਾਲ ਆਪਾਂ ਮੰਡੀ ਦਾ ਮਾਹੌਲ ਵੀ ਦਿਖਾਈ ਜਾਂਦੇ ਆਂਗੇ ਵੀ ਕਿਸ ਤਰ੍ਹਾਂ ਦੀ ਮੰਡੀ ਭਰੀ ਹੈਗੀ, ਕੀ ਮਾਹੌਲ ਆ ਮੰਡੀ ਦਾ। ਤੇ ਸ਼ੈੱਡਾਂ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀਆਂ ਚੰਗੀਆਂ ਝੋਟੀਆਂ ਮੱਝਾਂ ਪਹੁੰਚਦੀਆਂ ਇਸ ਮੰਡੀ ਦੇ ਉੱਤੇ, ਦੇਖ ਸਕਦੇ ਹੋ ਪੂਰੀਆਂ ਸ਼ੌਕੀਨ ਲਾਈਨਾਂ ਦੇ ਵਿੱਚ ਐਨ ਸ਼ੈੱਡ ਜਮਾਂ ਫੁੱਲ ਆ ਗਏ।
ਤੇ ਇੱਧਰਲੇ ਪਾਸੇ ਵੀ ਦੇਖ ਸਕਦੇ ਹੋ ਨੀਲੀ ਰਾਵੀ ਖੜੀ ਆ, ਹੋਰ ਵੀ ਬਹੁਤ ਚੰਗੇ ਪਸ਼ੂ ਖੜੇ ਆ, ਤੁਸੀਂ ਦੇਖ ਸਕਦੇ ਹੋ। ਦੋਸਤੋ, ਇੱਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਮੰਡੀ ਦਾ ਮਾਹੌਲ, ਸਾਰੇ ਪਾਸੇ ਮੰਡੀ ਪੂਰੀ ਫੁੱਲ ਆ, ਇਕੱਠ ਬਹੁਤ ਆ ਤੇ ਜਾਨਵਰ ਬਹੁਤ ਪਹੁੰਚੇ ਹੋਏ ਹੈਗੇ। ਇੱਧਰ ਬਾਈ ਬੁੱਲ ਲਈ ਫਿਰਦੇ ਹੈਗੇ। ਜਿਹਨੇ ਕੋਈ ਕੱਟਾ ਝੋਟਾ ਖਰੀਦਣਾ ਗਾ ਉਹ ਵੀ ਮੰਡੀਆਂ ਦੇ ਉੱਤੇ ਬਹੁਤ ਆਉਂਦੇ, ਇਸ ਮੰਡੀ ਦੇ ਉੱਤੇ ਬਹੁਤ ਆਏ ਵੇ ਹੈਗੇ। ਘੱਟੋ ਘੱਟ ਛੇ ਸੱਤ ਤਾਂ ਮੈਂ ਦੇਖ ਹੀ ਲਏ ਆ, ਹਜੇ ਅੱਧੀ ਮੰਡੀ ਵੀ ਨਹੀਂ ਘੁੰਮੀ ਗੀ। ਤੇ ਉਹ ਵੀ ਤੁਸੀਂ ਖਰੀਦ ਸਕਦੇ ਹੋ, ਘਰ ਵਾਸਤੇ ਲੈਣਾ ਜਾਂ ਵੈਸੇ ਲੈਣਾ, ਕ੍ਰੋਸਿੰਗ ਵਾਸਤੇ, ਜਿਸ ਤਰ੍ਹਾਂ ਵੀ ਆ ਲੋੜ ਆ ਤੁਸੀਂ ਖਰੀਦ ਸਕਦੇ ਹੋ। ਬੁੱਲ ਬਹੁਤ ਆ ਨੀਲੀ ਰਾਵੀ ਤੇ ਮੋਹਰਾ ਦੇ ਵਿੱਚ ਯਾਨੀ ਕਿ ਜ਼ਿਆਦਾ ਆਉਂਦੇ ਆ, ਨੀਲੀ ਰਾਵੀ ਦੇ ਵੀ ਆਉਂਦੇ ਆ। ਮਾਹੌਲ ਦੇਖ ਸਕਦੇ ਹੋ, ਸਾਰੇ ਸ਼ੈੱਡ ਫੁੱਲ ਆ ਗਏ, ਪਸ਼ੂ ਬਹੁਤ ਪਹੁੰਚਦੇ ਆ ਇਸ ਮੰਡੀ ਦੇ ਉੱਤੇ। ਵੈਸੇ ਤਾਂ ਸਾਰੀਆਂ ਮੰਡੀਆਂ 'ਤੇ ਹੀ ਪਹੁੰਚਦੇ ਆ, ਟੌਪ ਦੀਆਂ ਮੰਡੀਆਂ 'ਚ ਆਉਂਦੀ ਹੈ ਇਹ ਵੀ ਮੰਡੀ। ਤੇ ਤੁਸੀਂ ਇੱਥੇ ਮੰਡੀ 'ਤੇ ਜ਼ਰੂਰ ਆਓ, ਜੇ ਕਿਸੇ ਨੇ ਪਸ਼ੂ ਖਰੀਦਣਾ ਮੰਡੀ 'ਤੇ ਜ਼ਰੂਰ ਪਹੁੰਚੋ, ਇੱਥੇ ਆ ਕੇ ਪਤਾ ਲੱਗ ਜਾਂਦਾ ਸਾਰਾ ਪਸ਼ੂ ਦਾ। ਆਪਾਂ ਨੀਲੀ ਰਾਵੀ ਦਾ ਝੋਟਾ ਦਿਖਾਉਂਦੇ ਆ, ਬਹੁਤ ਸੋਹਣਾ ਝੋਟਾ, ਕੱਦ ਕਾਠ ਵੀ ਚੰਗੇ ਦੇ ਵਿੱਚ ਆ, ਟੈਸਟੀਕਲ ਵੀ ਬਹੁਤ ਵਧੀਆ ਹੈਗੀ ਤੇ ਬਾਕੀ ਜਿਹੜੀ ਮਾਰਕਿੰਗ ਆ ਉਹ ਵੀ ਬਹੁਤ ਵਧੀਆ ਪ੍ਰੋਪਰ ਆ ਤੇ ਸਿੰਗਾਂ ਦਾ ਵੀ ਕੁੰਡਾ ਹੈਗਾ ਤੇ ਸਵਿਆ ਬੜਾ ਵੀ ਪੂਰਾ ਚੰਗਾ ਹੈਗਾ, ਦੇਖ ਸਕਦੇ ਹੋ ਤੁਸੀਂ। ਬਾਕੀ ਤੁਸੀਂ ਟੈਸਟੀਕਲ ਦੇਖ ਸਕਦੇ ਹੋ, ਟੈਸਟੀਕਲ ਵੀ ਬਹੁਤ ਵਧੀਆ ਹੈਗੇ, ਕਿਸੇ ਵਕਤ ਕੋਈ ਕਮੀ ਨਹੀਂ ਝੋਟੇ ਦੇ ਵਿੱਚ ਦੀਂਦੀ ਹੈਗੀ। ਤੇ ਜਿਹਨੇ ਕ੍ਰੋਸਿੰਗ ਕਰਾਉਣ ਵਾਸਤੇ ਲੈਣਾ ਜਾਂ ਊਂ ਰੱਖਣ ਵਾਸਤੇ ਲੈਣਾ ਕਿਸੇ ਵੀ ਤਰ੍ਹਾਂ, ਤਾਂ ਬਹੁਤ ਵਧੀਆ ਝੋਟਾ ਹੈਗਾ ਤੇ ਸਮਿਆ ਵਾ ਵੀ ਪੂਰਾ ਹੈਗਾ। ਬਾਕੀ ਤੁਸੀਂ ਸਿੰਗ ਦੇਖ ਸਕਦੇ ਹੋ, ਅੱਖਾਂ ਦੀ ਕੁਆਲਿਟੀ ਵੀ ਬਹੁਤ ਵਧੀਆ ਹੈਗੀ। ਤੇ ਡਿਟੇਲ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ ਸਾਰੀ, ਕੀ ਡਿਟੇਲ ਹੈਗੀ ਇਹਦੀ। ਨੀਲੀ ਰਾਵੀ ਦੀਆਂ ਉਹ ਜੋ ਨਿਸ਼ਾਨੀਆਂ ਹੁੰਦੀਆਂ ਉਹ ਸਾਰੀਆਂ ਹੀ ਤਕਰੀਬਨ ਇਹ ਪੂਰੀਆਂ ਕਰਦਾ ਹੈਗਾ। ਤੇ ਆਜੋ ਆਪਾਂ ਬਾਈ ਤੋਂ ਡਿਟੇਲ ਪੁੱਛਦੇ ਹਾਂ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਂ ਦੱਸਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ। ਨਾ ਬਾਈ ਮਨਪ੍ਰੀਤ ਸਿੰਘ ਆ ਮੇਰਾ, ਪਿੰਡ ਮੈਸਰਖਾਨਾ, ਜ਼ਿਲ੍ਹਾ ਬਠਿੰਡਾ ਬਾਈ।
ਠੀਕ ਆ, ਪਿੰਡ ਕਿਹੜਾ, ਜ਼ਿਲ੍ਹਾ? ਠੀਕ ਆ। ਤੇ ਬਾਈ ਜਿਹੜਾ ਇਹ ਆਪਾਂ ਬੁੱਲ ਵੇਚਣ ਵਾਸਤੇ ਲੈ ਕੇ ਆਂਦਾ ਤੇ ਇਹਦੀ ਕੀ ਡਿਟੇਲ ਆ, ਕਿੰਨੀ ਉਮਰ ਹੈਗੀ?
ਇਹਦੀ ਉਮਰ ਬਈ ਤਿੰਨ ਸਾਲ ਤੋਂ ਮਹੀਨਾ ਘੱਟ ਆ ਇਹ ਬਾਈ। ਤੇ ਹੈ ਨਹੀਂ, ਚਾਰ ਹੋ ਗਿਆ ਬਾਈ ਇਹ।
ਦੋ ਕੁ ਦੰਦ ਹੋ ਗਿਆ? ਦੋ ਦੰਦ ਹੋ ਗਿਆ, ਚਾਰ ਹੋ ਗਿਆ।
ਹਾਂ, ਦੰਦ ਪਹਿਲਾਂ ਹਟ ਗਿਆ।
ਠੀਕ ਆ। ਤੇ ਆਪਣੇ ਕਿਵੇਂ ਘਰ ਦਾ ਹੀ ਆ ਕਿ ਖਰੀਦਿਆ ਸੀ?
ਘਰ ਦਾ ਵੀ ਘਰ ਦਾ।
ਘਰ ਦਾ ਹੀ ਆ।
ਹਾਂ, ਮਾਂ ਵੀ ਇਹਦੇ ਘਰ ਦੀ ਸੀਗੀ।
ਠੀਕ ਆ। ਤੇ ਕੀ ਮਾਂ ਵੀ ਘਰ ਦੀ ਸੀ?
ਹੂੰ ਮਾਂ ਹਲੇ ਬਈ ਬਾਈ ਲੀਟਰ ਪੰਜ ਸੌ ਗ੍ਰਾਮ ਦੁੱਧ ਚੋਇਆ।
ਕਿੰਨਾ ਕੁ ਦੁੱਧ ਸੀ ਮਾਂ ਥੱਲੇ? ਮਾਂ ਦਾ ਰਿਕਾਰਡ ਸੀਗਾ ਇਹਨਾਂ?
ਹਾਂ ਬਈ, ਰਿਕਾਰਡ।
ਠੀਕ ਆ। ਤੇ ਹੁਣ ਹੈਗੀ ਆ ਕਿ ਵੇਚਤੀ?
ਨਹੀਂ ਬਈ, ਉਹ ਵੇਚਤੀ, ਇੱਥੋਂ ਆਪਣੇ ਪਿੰਡੋਂ ਹੀ ਲੈ ਕੇ ਗਏ ਸੀਗੇ, ਮਣ ਵੀ ਕੁੜੀ ਕੋਲ ਹੀ ਤੋਰੀ ਆ ਮੱਝ ਰਿਸ਼ਤੇਦਾਰੀ ਦੇ ਵਿੱਚ।
ਠੀਕ ਆ, ਠੀਕ ਆ, ਜਾਣੀ ਆਪਣੀ ਰਿਸ਼ਤੇਦਾਰੀ 'ਚ ਹੀ ਆਇਆ ਤਾਂ।
ਹਾਂ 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 ਹਾਂ।
ਠੀਕ ਆ। ਤੇ ਇਹ ਬੁੱਲ ਆ ਜਿਹੜਾ ਦਾ ਕੋਈ ਸੀਮਨ ਦਾ ਪਤਾ?
ਇਹ ਬਈ ਅਲਬਖਸ਼ ਦੇ ਗਾਹਾਂ ਮਣ ਜੀ ਪੋਤਾ ਹੈਗਾ।
ਅਲਵਕਸ ਦਾ ਪੋਤਾ ਹੈਗਾ।
ਹਾਂ
ਠੀਕ ਆ, ਮਤਲਬ ਮਾਂ ਦਾ ਰਿਕਾਰਡ ਵੀ ਚੰਗਾ ਹੋ ਗਿਆ ਹਨਾ, ਪਿਓ ਵਾਲੇ ਪੱਖ ਤੋਂ ਵੀ ਚੰਗਾ ਹੋ ਗਿਆ।
ਹਾਂ, ਚੰਗਾ ਬਈ, ਘਰੋਂ ਮੱਝ ਸੀਗੀ। ਹੂੰ ਹੂੰ
ਠੀਕ ਆ। ਤੇ ਹੁਣ ਇਹ ਬਾਈ ਸੇਲ ਲਈ ਆ ਫਿਰ?
ਇਹ ਬਈ ਸੇਲ ਲਈ ਆ। ਹਾਂ,
ਠੀਕ ਆ। ਤੇ ਮੁੱਲ ਆਪਾਂ ਕਿੰਨਾ ਕਰਦੇ ਆ ਇਹਦਾ?
ਮੁੱਲ ਬਈ ਇਹਦਾ ਸਵਾ ਦੋ।
ਸਵਾ ਦੋ ਲੱਖ ਆ।
ਹਾਂ ਬਈ।
ਤੇ ਕਿੰਨੇ ਦੀ ਹਾਂ ਨਾ ਵੀ ਇੰਨੇ ਤਾਂ ਹੀ ਵੇਚਣਾ, ਨਹੀਂ ਘਰੇ ਲੈ ਜਾਂਗੇ?
ਹਾਂ ਬਈ, ਆਪਾਂ ਨੂੰ ਕੋਈ ਉਹੀ ਨਹੀਂ ਹੈਗਾ ਜਮਾ ਵੀ ਘੱਟ ਵੱਧ ਦਾ।
ਕਿੰਨੇ ਕੁ ਤਾਈਂ ਤਾਂ ਵੀ ਹੋਰ ਕਿੰਨੇ ਘੱਟ ਜੋਗੇ ਮਤਲਬ?
ਇਹੀ ਹੈ ਬਈ, ਸਵਾ ਦੋ ਹੀ ਹੈ, ਇਦੋਂ ਆਪਾਂ ਘਰੇ ਲੈ ਜਾਂਗੇ ਬਈ, ਕੋਈ ਦਿੱਕਤ ਨਹੀਂ ਉਹਦੀ।
ਅੱਛਾ, ਇੰਨਾ ਹੀ ਹੈਗਾ, ਜਾਣੀ ਇੰਨੇ ਦਾ ਹੀ ਵੇਚਣਾਗਾ।
ਹਾਂ ਹਾਂ।
ਠੀਕ ਆ, ਤੇ ਨੰਬਰ ਦੱਸ ਦੇ ਫਿਰ ਆਪਣਾ।
ਨੰਬਰ ਬਈ ਹੈਗਾ ਮੇਰਾ ਅਠੱਤਰ ਤਿੰਨ ਬਹੱਤਰ ਇਕਾਨਵੇਂ ਇਕਾਨਵੇਂ ਜ਼ੀਰੋ ਚੌਦਾਂ।
ਅਠੱਤਰ ਤਿੰਨ ਬਹੱਤਰ ਇਕਾਨਵੇਂ ਜ਼ੀਰੋ ਚੌਦਾਂ। ਠੀਕ ਆ ਬਾਈ। ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਬਾਈ ਦੇ ਨਾਲ। ਤੇ ਝੋਟਾ ਚੰਗਾ ਗਾ, ਰਿਕਾਰਡ ਵੀ ਚੰਗਾ ਦੱਸਿਆ। ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਜਿਹਨੂੰ ਵੀ ਪਸੰਦ ਆਉਂਦਾ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਖਰੀਦ ਸਕਦੇ ਹੋਗੇ।